ਅੱਜ ਅਸੀਂ ਬਣਾਵਾਂਗੇ ਗੋਭੀ ਦੇ ਪਰੌਂਠਿਆਂ ਦੀ ਬਿਲਕੁਲ ਨਵੀਂ ਰੈਸਪੀ। ਅਸੀਂ ਬਿਲਕੁਲ ਅਲੱਗ ਤਰੀਕੇ ਨਾਲ ਗੋਭੀ ਨੂੰ ਬਿਲਕੁਲ ਭੁੰਨ ਕੇ ਤੇ ਫਿਰ ਉਸ ਤੋਂ ਅਸੀਂ ਪਰੌਂਠੇ ਤਿਆਰ ਕਰਾਂਗੇ। ਇਸ ਤਰ੍ਹਾਂ ਨਾਲ ਪਰੌਂਠੇ ਬਹੁਤ ਹੀ ਟੇਸਟੀ ਬਣਦੇ ਨੇ ਤੇ ਬਿਲਕੁਲ ਵੀ ਫਟਦੇ ਨਹੀਂ, ਤੇ ਇਸ ਲਈ ਸਪੈਸ਼ਲ ਪਰੌਂਠਿਆਂ ਦਾ ਮਸਾਲਾ ਹੈ ਨਾ, ਉਹ ਬਣਾ ਕੇ ਫਿਰ ਪਰੌਂਠੇ ਬਣਾਵਾਂਗੇ ਤੇ ਪਰੌਂਠੇ ਬਿਲਕੁਲ ਢਾਬੇ ਵਾਲੇ ਪਰੌਂਠਿਆਂ ਦੀ ਤਰ੍ਹਾਂ ਬਣਨਗੇ, ਬਹੁਤ ਹੀ ਟੇਸਟੀ ਬਣਦੇ ਨੇ ਤੇ ਇਸ ਤਰ੍ਹਾਂ ਨਾਲ ਪਰੌਂਠੇ ਬਿਲਕੁਲ ਵੀ ਫਟਦੇ ਨਹੀਂ ਨੇ, ਕਿਉਂਕਿ ਆਪਾਂ ਗੋਭੀ ਭੁੰਨ ਕੇ ਬਣਾਈ ਹੈ ਤੇ ਬਿਲਕੁਲ ਅਲੱਗ ਟੇਸਟ ਹੁੰਦਾ ਹੈ ਤੇ ਪਰੌਂਠੇ ਬਹੁਤ ਹੀ ਟੇਸਟੀ ਤੇ ਯੰਮੀ ਬਣ ਕੇ ਤਿਆਰ ਹੁੰਦੇ ਨੇ। ਤੇ ਇਹਦੀ ਸਟਫਿੰਗ ਤੁਸੀਂ ਜਿੰਨੀ ਮਰਜ਼ੀ ਕਰ ਸਕਦੇ ਹੋ ਤੇ ਤੁਸੀਂ ਇਸ ਨੂੰ ਇੱਕ ਵਾਰ ਜ਼ਰੂਰ ਤੋਂ ਟਰਾਈ ਕਰਨਾ। ਇਹ ਵਾਲੇ ਜੋ ਗੋਭੀ ਦੇ ਪਰੌਂਠਿਆਂ ਦੀ ਰੈਸਪੀ ਹੈ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਸਭ ਦਾ ਮੇਰੇ channel Harsimran Jaura food and life ਦੇ ਵਿੱਚ।
ਗੋਭੀ ਦੇ ਅੱਜ ਆਪਾਂ ਬਹੁਤ ਹੀ ਟੇਸਟੀ ਤੇ ਅਲੱਗ ਸਟਾਈਲ ਦੇ ਸਪੈਸ਼ਲ ਪਰੌਂਠੇ ਦੀ ਰੈਸਪੀ ਬਣਾਵਾਂਗੇ, ਜਿੰਨਾ ਪਰੌਂਠੇ ਬਹੁਤ ਟੇਸਟੀ ਬਣਨਗੇ। ਇਸ ਲਈ ਮੈਂ ਇੱਕ ਕਿਲੋ ਗੋਭੀ ਲਈ ਆ, ਜਿਹਨੂੰ ਮੈਂ ਚੰਗੀ ਤਰ੍ਹਾਂ ਦੇ ਧੋ ਲਿਆ, ਸਾਫ਼ ਕਰ ਲਿਆ। ਤੇ ਉਸ ਤੋਂ ਬਾਅਦ ਅਸੀਂ ਜੋ ਇਕੱਲੇ ਗੋਭੀ ਦੇ ਫੁੱਲ ਨੇ ਨਾ, ਉਹਨਾਂ ਦੇ ਪਰੌਂਠੇ ਬਣਾਵਾਂਗੇ। ਤੇ ਇਹਦੇ ਜੋ ਟੰਡਲ ਵਗੈਰਾ ਜੋ ਲੱਗੇ ਨੇ ਨਾ ਹਰੇ ਵਾਲੇ, ਉਹਨਾਂ ਨੂੰ ਆਪਾਂ ਉਤਾਰ ਲੈਣਾ ਹੈ। ਤੇ ਅੱਜ ਕੱਲ੍ਹ ਜੋ ਟਰੈਂਡ ਹੈ ਨਾ ਕਿ ਕੁਛ ਵੀ ਅਸੀਂ ਵੇਸਟ ਨਹੀਂ ਕਰਨਾ, ਜੋ ਇਹਦੇ ਲੀਵਸ ਨੇ, ਟੰਡਲ ਨੇ, ਉਹਨਾਂ ਨੂੰ ਵੇਸਟ ਨਹੀਂ ਕਰਨਾ। ਤੁਸੀਂ ਉਹਨਾਂ ਨੂੰ ਸਬਜ਼ੀ ਵਿੱਚ ਵੀ ਬਾਅਦ ਵਿੱਚ ਯੂਜ਼ ਕਰ ਸਕਦੇ ਹੋ। ਤੇ ਜਾਂ ਮੈਂ ਇੱਕ ਰੈਸਪੀ ਤੁਹਾਡੇ ਨਾਲ ਪਹਿਲੇ ਸ਼ੇਅਰ ਕੀਤੀ ਹੋਈ ਹੈ ਗੋਭੀ ਦੇ ਟੰਡਲਾਂ ਦੀ। ਗੋਭੀ ਜੋ ਟੰਡਲ ਨੇ ਬਹੁਤ ਹੀ ਚਟਪਟੇ ਟੇਸਟੀ ਬਣਦੇ ਨੇ, ਇੱਕ ਵਾਰ ਤੁਸੀਂ ਜ਼ਰੂਰ ਤੋਂ ਟਰਾਈ ਕਰਿਓ। ਗੋਭੀ ਦੇ ਟੰਡਲਾਂ ਦੀ ਵੀ ਬਹੁਤ ਵਧੀਆ ਰੈਸਪੀ ਬਣਦੀ ਹੈ। ਤੁਸੀਂ ਇਸ ਤਰ੍ਹਾਂ ਗੋਭੀ ਦੇ ਟੰਡਲ ਨੂੰ ਇਕੱਠੇ ਕਰਦੇ ਜਾਓ ਤੇ ਬਾਅਦ ਵਿੱਚ ਉਹਨਾਂ ਸਾਰੇ ਟੰਡਲਾਂ ਤੋਂ ਇੱਕ ਸਪੈਸ਼ਲ ਵਾਲੀ ਸਬਜ਼ੀ ਬਣਾ ਸਕਦੇ ਹੋ। ਤੇ ਤੁਹਾਨੂੰ ਮੈਂ ਪਹਿਲੇ ਹੀ ਸ਼ੇਅਰ ਕੀਤੀ ਹੋਈ ਹੈ, ਤੁਸੀਂ ਦੇਖ ਲੈਣਾ ਅਗਰ ਤੁਸੀਂ ਹੁਣ ਤੱਕ ਨਹੀਂ ਦੇਖੀ ਕਿ ਕਿਸ ਤਰ੍ਹਾਂ ਬਣਾਉਣੀ ਹੈ। ਤੇ ਬਹੁਤ ਹੀ ਟੇਸਟੀ ਸਾਡੇ ਗੋਭੀ ਦੇ ਟੰਡਲਾਂ ਦੀ ਰੈਸਪੀ ਬਣ ਕੇ ਤਿਆਰ ਹੁੰਦੀ ਹੈ। ਤੇ ਆਪਾਂ ਇਹਨਾਂ ਨੂੰ ਬਿਲਕੁਲ ਨਹੀਂ ਵੇਸਟ ਕਰਾਂਗੇ ਤੇ ਇਹਨਾਂ ਨੂੰ ਆਪਾਂ ਰੱਖ ਲਵਾਂਗੇ ਬਾਅਦ 'ਚ ਟੰਡਲਾਂ ਦੀ ਸਬਜ਼ੀ ਬਣਾਉਣ ਲਈ। ਤੇ ਗੋਭੀ ਦੇ ਇਸ ਤਰ੍ਹਾਂ ਜੋ ਫਲਾਵਰਸ ਨੇ ਨਾ, ਉਹਨਾਂ ਨੂੰ ਪਹਿਲੇ ਛੋਟੇ ਪੀਸਿਸ ਵਿੱਚ ਕੱਟ ਲਵਾਂਗੇ। ਤੁਸੀਂ ਚਾਹੋ ਤੇ ਮਤਲਬ ਕਿ ਜੋ ਗੋਭੀ ਹੈ ਨਾ, ਉਹਨੂੰ ਘੀਆ ਕਸ ਦੇ ਨਾਲ, ਕੱਦੂਕਸ ਹੈ, ਉਹਦੇ ਨਾਲ ਵੀ ਤੁਸੀਂ ਇਹਨੂੰ ਗ੍ਰੇਟ ਕਰ ਸਕਦੇ ਹੋ ਤੇ ਜਾਂ ਤੁਸੀਂ ਚੌਪਰ ਵਿੱਚ ਵੀ ਚੌਪ ਕਰ ਸਕਦੇ ਹੋ ਜੋ ਗੋਭੀ ਹੈ। ਤੇ ਆਪਾਂ ਧੋ ਪਹਿਲੇ ਲਿਆ ਸੀ ਚੰਗੀ ਤਰ੍ਹਾਂ, ਸੁੱਕੀ ਹੋਈ ਹੋਣੀ ਚਾਹੀਦੀ ਹੈ, ਗਿੱਲੀ ਨਹੀਂ ਹੋਣੀ ਚਾਹੀਦੀ। ਤੇ ਮੈਂ ਗ੍ਰੇਟਰ ਨਾਲ ਨਹੀਂ ਕਰ ਰਹੀ ਹਾਂ, ਮੈਂ ਚੌਪਰ ਹੈ ਨਾ ਜੋ, ਤੇ ਉਹਦੇ ਵਿੱਚ ਆਪਾਂ ਇਹਨੂੰ ਬਿਲਕੁਲ ਛੋਟੇ ਛੋਟੇ ਪੀਸਿਸ ਵਿੱਚ ਕਰ ਲਿਆ। ਇਸ ਤਰ੍ਹਾਂ ਛੋਟੇ ਛੋਟੇ ਪੀਸਿਸ ਕਰਨ ਨਾਲ ਨਾ ਚੌਪਰ ਵਿੱਚ ਈਜ਼ਲੀ ਹੋ ਜਾਏਗੀ। ਤੁਸੀਂ ਇਹਨੂੰ ਗ੍ਰੇਟਰ ਨਾਲ ਵੀ ਕਰ ਸਕਦੇ ਹੋ। ਤੇ ਉਸ ਤੋਂ ਪਹਿਲੇ ਤੁਸੀਂ ਚੈੱਕ ਕਰ ਲੈਣਾ ਜੋ ਗੋਭੀ ਹੈ ਨਾ, ਕਿ ਉਹਦੇ ਵਿੱਚ ਕੋਈ ਕੀੜਾ ਵਗੈਰਾ ਬਿਲਕੁਲ ਨਾ ਹੋਏ। ਇਸ ਕਰਕੇ ਆਪਾਂ ਇਹਨੂੰ ਤੋੜ ਕੇ ਛੋਟੇ ਪੀਸਿਸ ਵਿੱਚ ਚੈੱਕ ਕਰ ਲਿਆ ਸੀ। ਹੁਣ ਮੈਂ ਚੌਪਰ ਦੇ ਵਿੱਚ ਇਹਨੂੰ ਇਸੇ ਤਰ੍ਹਾਂ ਚੌਪ ਕਰ ਲਵਾਂਗੀ। ਆਪਾਂ ਇਹਨੂੰ ਬਿਲਕੁਲ ਵੀ ਬਰੀਕ ਨਹੀਂ ਕਰਨਾ, ਫਾਈਨ। ਤੁਸੀਂ ਦੇਖ ਸਕਦੇ ਹੋ ਚੌਪਰ ਦੇ ਵਿੱਚ ਬਹੁਤ ਵਧੀਆ ਚੌਪ ਹੋ ਗਈ। ਥੋੜ੍ਹੀ ਮੋਟੀ ਮੋਟੀ ਆਪਾਂ ਰੱਖੀ ਹੈ। ਇਹਨਾਂ ਨਾਲ ਜੋ ਗੋਭੀ ਦੇ ਪਰੌਂਠੇ ਨੇ ਨਾ, ਬਹੁਤ ਟੇਸਟੀ ਬਣਦੇ ਨੇ। ਅਗਰ ਗੋਭੀ ਨੂੰ ਆਪਾਂ ਥੋੜ੍ਹੀ ਥੋੜ੍ਹੀ ਮੋਟੀ ਰੱਖਾਂਗੇ ਨਾ, ਇਸ ਤਰ੍ਹਾਂ ਬਿਲਕੁਲ ਫਾਈਨ ਬਰੀਕ ਨਹੀਂ ਕਰਨੀ, ਫਿਰ ਪਾਣੀ ਛੱਡ ਜਾਏਗੀ। ਤੇ ਚੌਪਰ ਦੇ ਵਿੱਚ ਆਪਾਂ ਇਹਨੂੰ ਚੌਪ ਕਰ ਲਿਆ।
ਤੇ ਇਸ ਤਰ੍ਹਾਂ ਉਸ ਤੋਂ ਬਾਅਦ ਇਹਨੂੰ ਰੱਖ ਲੈਂਦੇ ਹਾਂ। ਤੇ ਮੈਂ ਇੱਕ ਕੜਾਹੀ ਲਈ ਆ, ਉਹਦੇ ਵਿੱਚ ਦੋ ਚਮਚ ਭਰ ਕੇ ਤੁਸੀਂ ਜੋ ਤੇਲ ਪਾ ਸਕਦੇ ਹੋ ਜਾਂ ਘੀ ਪਾ ਸਕਦੇ ਹੋ। ਮੈਂ ਦੋ ਵੱਡੇ ਚਮਚ ਭਰ ਕੇ ਇਹਦੇ ਵਿੱਚ ਘੀ ਦੇ ਪਾ ਦਿੱਤੇ ਨੇ। ਉਸ ਤੋਂ ਬਾਅਦ ਆਪਾਂ ਜਿਹੜੀ ਗ੍ਰੇਟ ਕਰਕੇ ਆਪਣੀ ਕੱਦੂਕਸ ਕਰਕੇ ਰੱਖੀ ਹੋਈ ਗੋਭੀ ਸੀ ਨਾ, ਉਹ ਇਹਦੇ ਵਿੱਚ ਪਾ ਦੇਣੀ ਹੈ। ਤੇ ਇਹਨੂੰ ਆਪਾਂ ਸਪੈਸ਼ਲ ਤਰੀਕੇ ਨਾਲ, ਅਲੱਗ ਤਰੀਕੇ ਨਾਲ ਬਣਾਵਾਂਗੇ ਨਾ, ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਭੁੰਨਾਂਗੇ। ਅਗਰ ਇਹਦੇ ਵਿੱਚ ਜਿਵੇਂ ਸਰਦੀਆਂ ਵਾਲੀ ਗੋਭੀ ਹੈ ਨਾ, ਉਹਦੇ ਵਿੱਚ ਪਾਣੀ ਹੁੰਦਾ ਹੈ ਤੇ ਗੋਭੀ ਦੇ ਪਰਾਂਠੇ ਕਈ ਵਾਰ ਫਟ ਜਾਂਦੇ ਨੇ। ਤੇ ਆਪਾਂ ਇਸ ਤਰ੍ਹਾਂ ਉਹਨੂੰ ਥੋੜ੍ਹੀ ਜਿਹੀ ਅਗਰ ਭੁੰਨ ਕੇ ਬਣਾਵਾਂਗੇ ਨਾ, ਪਾਣੀ ਬਿਲਕੁਲ ਨਹੀਂ ਇਹਦੇ ਵਿੱਚ ਰਹੇਗਾ, ਬਿਲਕੁਲ ਚੰਗੀ ਤਰ੍ਹਾਂ ਸੁੱਕ ਜਾਏਗਾ। ਤੇ ਜੋ ਗੋਭੀ ਹੈ ਨਾ, ਉਹ ਬਹੁਤ ਹੀ ਟੇਸਟੀ ਪਰੌਂਠੇ ਬਣਦੇ ਨੇ। ਇਸ ਤਰ੍ਹਾਂ ਭੁੰਨ ਕੇ ਤੁਸੀਂ ਜ਼ਰੂਰ ਤੋਂ ਬਣਾਉਣਾ, ਗੋਭੀ ਦੇ ਪਰੌਂਠੇ ਬਹੁਤ ਟੇਸਟੀ ਬਣਦੇ ਨੇ। ਆਪਾਂ ਗੋਭੀ ਨੂੰ ਥੋੜ੍ਹੀ ਦੇਰ ਇਸ ਤਰ੍ਹਾਂ ਚਲਾ ਲਿਆ, ਤੇਜ਼ ਆਂਚ ਦੇ ਵਿੱਚ ਹਿਲਾਉਂਦੇ ਰਹਿਣਾ ਤੇ ਆਪਣੀ ਗੋਭੀ ਚੰਗੀ ਤਰ੍ਹਾਂ ਭੁੱਜ ਗਈ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਕਰ ਲੈਣਾ ਹੈ। ਗਰਮ ਦੇ ਵਿੱਚ ਆਪਾਂ ਮਸਾਲੇ ਨਹੀਂ ਪਾਵਾਂਗੇ, ਨਮਕ ਨਹੀਂ ਪਾਵਾਂਗੇ, ਨਹੀਂ ਤਾਂ ਪਾਣੀ ਛੱਡ ਜਾਏਗਾ। ਥੋੜ੍ਹਾ ਜਿਹਾ ਮੈਂ ਅਦਰਕ ਲਿਆ ਹੈ ਤੇ ਅਦਰਕ ਨੂੰ ਆਪਾਂ ਛਿਲਕੇ ਸਮੇਤ ਹੀ ਲੈਣਾ ਹੈਗਾ, ਛਿਲਕਾ ਦਾ ਬਿਲਕੁਲ ਨਹੀਂ ਉਤਾਰਨਾ। ਤੁਸੀਂ ਇਸ ਤਰ੍ਹਾਂ ਹੀ ਛਿਲਕੇ ਸਮੇਤ ਅਦਰਕ ਨੂੰ ਘੀਆ ਕਸ ਕਰ ਲੈਣਾ। ਕੱਦੂਕਸ ਦੇ ਵਿੱਚ ਮੈਂ ਇਹਨੂੰ ਗ੍ਰੇਟ ਕਰ ਲਿਆ। ਸਾਰੇ ਅਦਰਕ ਨੂੰ ਛਿਲਕੇ ਦੇ ਨਾਲ ਹੀ ਬਹੁਤ ਅੱਛਾ ਫਲੇਵਰ ਆਉਂਦਾ। ਤੁਸੀਂ ਅਗਰ ਅਦਰਕ ਬਹੁਤ ਸਾਰਾ ਪਾਓਗੇ ਨਾ, ਤਾਂ ਗੋਭੀ ਵਾਈ ਵੀ ਨਹੀਂ ਹੋਏਗੀ ਤੇ ਆਸਾਨੀ ਨਾਲ ਪਚ ਜਾਏਗੀ। ਇਸ ਲਈ ਗੋਭੀ ਦੇ ਪਰਾਂਠਿਆਂ 'ਚ ਜ਼ਰੂਰ ਤੋਂ ਜੋ ਅਦਰਕ ਹੈ ਨਾ, ਕਾਫੀ ਸਾਰਾ ਯੂਜ਼ ਕਰਿਆ ਕਰੋ, ਫਿਰ ਗੋਭੀ ਦੇ ਪਰਾਂਠੇ ਵਾਈ ਨਹੀਂ ਹੋਣਗੇ ਤੇ ਬਹੁਤ ਈਜ਼ੀਲੀ ਪਚ ਜਾਣਗੇ। ਤੇ ਆਪਾਂ ਛਿਲਕੇ ਸਮੇਤ ਹੀ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਅਦਰਕ ਨੂੰ ਨਾ ਧੋ ਲੈਣਾ, ਧੋਤਾ ਹੋਇਆ ਹੋਣਾ ਚਾਹੀਦਾ ਹੈ, ਤੇ ਉਸ ਤੋਂ ਬਾਅਦ ਗ੍ਰੇਟ ਕਰ ਲੈਣਾ ਹੈ। ਉਸ ਤੋਂ ਬਾਅਦ ਮੈਂ ਹਰੀ ਮਿਰਚ ਲਈ ਹੈ, ਇਹਨੂੰ ਬਿਲਕੁਲ ਬਰੀਕ ਬਰੀਕ ਕੱਟਿਆ ਹੋਇਆ ਹੈ, ਤਕਰੀਬਨ ਇੱਕ ਚਮਚ ਇੱਕ ਚਮਚ ਛੋਟਾ ਹੋਏਗੀ। ਤੇ ਇਸ ਤਰ੍ਹਾਂ ਮੈਂ ਦੋ ਹਰੀਆਂ ਮਿਰਚਾਂ ਨੂੰ ਬਰੀਕ ਬਰੀਕ ਕੱਟ ਲਿਆ ਹੈ ਬਿਲਕੁਲ। ਤੇ ਉਸ ਤੋਂ ਬਾਅਦ ਹਰਾ ਧਨੀਆ ਲਿਆ ਹੈ, ਉਹਨੂੰ ਵੀ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਿਆ, ਇੱਕ ਛੋਟਾ ਚਮਚ ਹੋਏਗਾ ਵੀ ਤਕਰੀਬਨ। ਤੇ ਇਹਨੂੰ ਵੀ ਆਪਾਂ ਪਾ ਲਿਆ, ਹਰੀਆਂ ਮਿਰਚਾਂ ਤੇ ਧਨੀਆ। ਉਸ ਤੋਂ ਬਾਅਦ ਮੈਂ ਪਰਾਂਠੇ ਦਾ ਮਸਾਲਾ ਬਣਾ ਕੇ ਰੱਖਿਆ ਹੋਇਆ ਹੈ ਤੇ ਇਹਦੇ ਨਾਲ ਜੋ ਪਰੌਂਠੇ ਨੇ ਬਹੁਤ ਹੀ ਟੇਸਟੀ ਬਣਦੇ ਨੇ। ਇਹਦੀ ਰੈਸਪੀ ਮੈਂ ਤੁਹਾਡੇ ਨਾਲ ਪਹਿਲੇ ਸ਼ੇਅਰ ਕਰ ਚੁੱਕੀ ਹਾਂ। ਜੋ ਪਰਾਂਠੇ ਦਾ ਸਪੈਸ਼ਲ ਮਸਾਲਾ ਨਾ, ਉਹਦੀ ਰੈਸਪੀ ਪਹਿਲੇ ਮੈਂ ਚੈਨਲ ਦੇ ਉੱਤੇ ਪਾ ਚੁੱਕੀ ਹਾਂ। ਤੁਸੀਂ ਅਗਰ ਨਹੀਂ ਦੇਖੀ ਹੈ ਤਾਂ ਜ਼ਰੂਰ ਤੋਂ ਦੇਖ ਲੈਣਾ। ਤੇ ਮੈਂ ਇਸੇ ਤਰ੍ਹਾਂ ਹੀ ਘਰ ਵਿੱਚ ਜੋ ਪਰਾਂਠੇ ਦਾ ਮਸਾਲਾ ਹੈ, ਉਹ ਸਟੋਰ ਕਰਕੇ ਰੱਖਦੀ ਹਾਂ। ਹੁਣ ਥੋੜ੍ਹਾ ਜਿਹਾ ਰਹਿ ਗਿਆ ਕੁਆਂਟਿਟੀ ਵਿੱਚ, ਮੈਂ ਦੁਬਾਰਾ ਤੋਂ ਬਣਾਵਾਂਗੀ। ਮੈਂ ਪਰਾਂਠਿਆਂ ਵਿੱਚ ਇਸ ਤਰ੍ਹਾਂ ਹੀ ਮਸਾਲਾ ਬਣਾ ਕੇ ਰੱਖ ਲੈਂਦੀ ਹਾਂ, ਬਾਰ-ਬਾਰ ਅਲੱਗ-ਅਲੱਗ ਮਸਾਲੇ ਨਿਕਾਲਣੇ ਨਹੀਂ ਪੈਂਦੇ। ਵੈਸੇ ਮੈਂ ਇਹਦੇ ਵਿੱਚ ਧਨੀਆ, ਜੀਰਾ, ਅਨਾਰਦਾਨਾ ਵਗੈਰਾ ਸਭ ਪਾਇਆ ਹੈ। ਡੇਢ ਚਮਚ ਮੈਂ ਇਹਦੇ ਵਿੱਚ ਨਮਕ ਪਾ ਰਹੀ ਹਾਂ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਜਾਂ ਵੱਧ ਵੀ ਪਾ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਜੋ ਇਹਦੇ ਵਿੱਚ ਮਸਾਲਾ ਪਾਇਆ ਤੇ ਸਾਰੇ ਨਮਕ ਨੂੰ ਆਪਾਂ ਚੰਗੀ ਤਰ੍ਹਾਂ ਤੇ ਮਿਕਸ ਕਰ ਲੈਣਾ, ਤਾਂ ਜੋ ਗੋਭੀ ਦੇ ਵਿੱਚ ਆਪਣਾ ਸਾਰੇ ਮਸਾਲੇ ਚੰਗੀ ਤਰ੍ਹਾਂ ਦੇ ਮਿਕਸ ਕਰ ਲੈਣ। ਤੇ ਆਪਾਂ ਇਹਦੇ ਵਿੱਚ ਹੋਰ ਅਲੱਗ ਕੋਈ ਮਸਾਲੇ ਨਹੀਂ ਪਾਣੇ, ਜੋ ਪਰਾਂਠਿਆਂ ਦਾ ਮਸਾਲਾ ਹੈ ਨਾ, ਉਹ ਪਾਵਾਂਗੇ, ਫਟਾਫਟ ਆਪਣੇ ਪਰਾਂਠੇ ਬਣ ਕੇ ਤਿਆਰ ਹੋ ਜਾਣਗੇ। ਤੇ ਗੋਭੀ ਠੰਡੀ ਹੋਏ ਹੋਣ ਬਿਲਕੁਲ ਹੋਵੇ ਨਾ, ਫੇਰ ਹੀ ਆਪਾਂ ਮਸਾਲੇ ਉਹਦੇ ਵਿੱਚ ਨਮਕ ਪਾਉਣਾ ਹੈ। ਹੁਣ ਮੈਂ ਇੱਕ ਪੇੜਾ ਬਣਾ ਲਵਾਂਗੀ। ਕਣਕ ਦਾ ਆਟਾ ਲਿਆ ਹੈ ਆਪਾਂ, ਉਹਦਾ ਆਟਾ ਗੁੰਨ ਕੇ ਨਾ ਤੇ ਉਹਦਾ ਆਪਾਂ ਪੇੜਾ ਬਣਾ ਲੈਣਾ ਹੈ। ਤੇ ਪੇੜੇ ਨੂੰ ਆਪਾਂ ਥੋੜ੍ਹਾ ਜਿਹਾ ਇਸ ਤਰ੍ਹਾਂ ਫਲੈਟ ਕਰ ਲੈਣਾ।
ਆਟਾ ਲਗਾ ਕੇ ਥੋੜ੍ਹਾ ਧੂੜੇ ਨਾਲ ਆਪਾਂ ਇਹਨੂੰ ਥੋੜ੍ਹਾ ਜਿਹਾ ਫਲੈਟ ਕਰ ਲਵਾਂਗੇ। ਫਲੈਟ ਕਰਨ ਨਾਲ ਨਾ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਸਟਫਿੰਗ ਪਾਣੀ ਹੈ ਨਾ, ਈਜ਼ੀ ਪੈ ਜਾਏਗੀ। ਤੇ ਫਲੈਟ ਕਰਨ ਤੋਂ ਬਾਅਦ ਆਪਾਂ ਇਹ 'ਚ ਜੋ ਗੋਭੀ ਭੁੰਨ ਕੇ ਰੱਖੀ ਹੋਈ ਸੀ ਨਾ, ਤੇ ਆਪਾਂ ਇਹਦੇ ਵਿੱਚ ਉਹਦੀ ਸਟਫਿੰਗ ਪਾ ਦੇਵਾਂਗੇ। ਜਿੰਨੀ ਤੁਸੀਂ ਚਾਹੋ ਸਟਫਿੰਗ ਪਾ ਸਕਦੇ ਹੋ। ਮੈਂ ਇੱਕ ਪੇੜੇ ਦੇ ਵਿੱਚ ਹੀ ਬਣਾਉਂਦੀ ਹਾਂ ਨਾ ਗੋਭੀ ਦੇ ਪਰਾਂਠੇ। ਅਗਰ ਤੁਸੀਂ ਦੋ ਵਿੱਚ ਬਣਾਉਂਦੇ ਹੋ ਤਾਂ ਤੁਸੀਂ ਦੋ ਇਸ ਤਰ੍ਹਾਂ ਪੇੜ ਕਰਕੇ ਨਾ ਤੇ ਉਹਦੇ ਵਿੱਚ ਵੀ ਬਣਾ ਸਕਦੇ ਹੋ, ਜਿਸ ਤਰ੍ਹਾਂ ਤੁਸੀਂ ਬਣਾਉਂਦੇ ਹੋ। ਪਰ ਤੁਸੀਂ ਗੋਭੀ ਨੂੰ ਇੱਕ ਵਾਰ ਜ਼ਰੂਰ ਤੋਂ ਭੁੰਨ ਕੇ ਤੇ ਇਸੇ ਤਰ੍ਹਾਂ ਹੀ ਬਣਾ ਕੇ ਦੇਖਣਾ, ਬਹੁਤ ਟੇਸਟੀ ਪਰੌਂਠੇ ਬਣਨਗੇ। ਭੁੱਜੀ ਹੋਈ ਗੋਭੀ ਦੇ ਬਿਲਕੁਲ ਅਲੱਗ ਤਰ੍ਹਾਂ ਦੇ ਬਣਨਗੇ। ਤੇ ਆਪਾਂ ਹੁਣ ਥੋੜ੍ਹਾ ਜਿਹਾ ਧੂੜਾ ਲਗਾ ਕੇ ਨਾ ਤੇ ਇਹਨੂੰ ਵੇਲ ਲਵਾਂਗੇ। ਗੋਲ ਆਪਾਂ ਸ਼ੇਪ ਦੇ ਵਿੱਚ ਇਹਨੂੰ ਵੇਲ ਲੈਣਾ ਹੈਗਾ ਪਰੌਂਠੇ ਨੂੰ। ਤੇ ਬਿਲਕੁਲ ਵੀ ਆਪਣੇ ਜੋ ਪਰੌਂਠੇ ਨੇ ਨਾ, ਇਸ ਤਰ੍ਹਾਂ ਫਟਣਗੇ ਨਹੀਂ ਔਰ ਨਾ ਹੀ ਗਿੱਲੇ ਹੋਣਗੇ, ਬਹੁਤ ਈਜ਼ੀਲੀ ਬਣ ਜਾਂਦੇ ਨੇ। ਪਰ ਜਿਹੜੀ ਗੋਭੀ ਹੈ ਨਾ, ਜਦੋਂ ਬਿਲਕੁਲ ਭੁੰਨਣ ਤੋਂ ਬਾਅਦ ਠੰਡੀ ਹੋ ਜਾਏ, ਫੇਰ ਹੀ ਆਪਾਂ ਮਸਾਲੇ ਤੇ ਨਮਕ ਪਾਣੇ ਆ। ਗਰਮ ਜਦੋਂ ਗੋਭੀ ਨਾ, ਉਸੇ ਟਾਈਮ ਆਪਾਂ ਇਹਦੇ ਵਿੱਚ ਨਮਕ ਨਹੀਂ ਪਾਵਾਂਗੇ। ਪਹਿਲਾਂ ਇਹਨੂੰ ਪੱਖੇ ਥੱਲੇ ਠੰਡੀ ਕਰ ਲੈਣਾ, ਨਹੀਂ ਤਾਂ ਨਮਕ ਪਾਣੀ ਛੱਡ ਜਾਏਗਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਤਵੇ ਨੂੰ ਥੋੜ੍ਹਾ ਜਿਹਾ ਗਰਮ ਕਰ ਲੈਣਾ। ਜਦੋਂ ਹੀ ਤਵਾ ਥੋੜ੍ਹਾ ਗਰਮ ਹੋ ਜਾਏਗਾ ਨਾ, ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਘੀ ਲਗਾ ਕੇ ਥੋੜ੍ਹਾ ਜਿਹਾ ਗਰੀਸ ਕਰ ਲੈਣਾ ਹੈ। ਇਹਦੇ ਨਾਲ ਜੋ ਪਰੌਂਠਾ ਹੈ ਨਾ, ਥੱਲੇ ਚਿਪਕਦਾ ਨਹੀਂ ਹੈ। ਗਰੀਸ ਕਰਨ ਤੋਂ ਬਾਅਦ ਆਪਾਂ ਇਹਦੇ ਉੱਤੇ ਗਰਮ ਤਵੇ ਦੇ ਉੱਤੇ ਆਪਾਂ ਪਰੌਂਠਾ ਪਾ ਦੇਣਾ ਹੈ ਤੇ ਇਹਦੀ ਸਾਈਡ ਨੂੰ ਟਰਨ ਕਰ ਲੈਣਾ ਹੈ। ਠੰਡੇ ਤਵੇ ਤੇ ਬਿਲਕੁਲ ਨਹੀਂ, ਪਹਿਲਾਂ ਤਵੇ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ ਨਾ, ਫਿਰ ਪਰੌਂਠਾ ਬਹੁਤ ਵਧੀਆ ਬਣੇਗਾ। ਤੇ ਦੋਨੋਂ ਸਾਈਡ ਤੋਂ ਆਪਾਂ ਚੰਗੀ ਤਰ੍ਹਾਂ ਪਕਾ ਲੈਣਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਅੱਛਾ ਕਲਰ ਆ ਗਿਆ ਹੈ। ਹਲਕਾ ਸਾਡਾ ਇੱਕ ਸਾਈਡ ਪ੍ਰੋਪਰ ਪੱਕ ਗਈ ਹੈ ਤੇ ਆਪਾਂ ਦੂਸਰੀ ਸਾਈਡ ਤੋਂ ਵੀ ਇਹਨੂੰ ਚੰਗੀ ਤਰ੍ਹਾਂ ਪਕਾ ਲੈਣਾ ਹੈ। ਜਦੋਂ ਦੋਨੇ ਸਾਈਡ ਚੰਗੀ ਤਰ੍ਹਾਂ ਪੱਕ ਜਾਣਗੀਆਂ, ਫਿਰ ਮੈਂ ਇਹਦੇ ਵਿੱਚ ਦੋ ਛੋਟੇ ਚਮਚ ਤਕਰੀਬਨ ਘੀ ਪਾਇਆ। ਤੁਸੀਂ ਘੱਟ ਜਾਂ ਵੱਧ ਵੀ ਪਾ ਸਕਦੇ ਹੋ, ਅਗਰ ਘੱਟ ਯੂਜ਼ ਕਰਨਾ ਚਾਹੁੰਦੇ ਹੋ ਤਾਂ ਘੱਟ ਵੀ ਪਾ ਸਕਦੇ ਹੋ। ਤੇ ਮੈਂ ਥੋੜ੍ਹਾ ਜਿਹਾ ਸ਼ੈਲੋ ਫਰਾਈ ਕਰਾਂਗੀ, ਹਲਕਾ ਜਿਹਾ। ਦੋਨੋਂ ਸਾਈਡ ਤੋਂ ਆਪਾਂ ਘੀ ਲਗਾਵਾਂਗੇ ਨਾ ਤੇ ਸ਼ੈਲੋ ਫਰਾਈ ਕਰਾਂਗੇ। ਦੋਨੋਂ ਸਾਈਡ ਨੂੰ ਆਪਾਂ ਫਰਾਈ ਕਰਨਾ ਹੈ ਥੋੜ੍ਹਾ ਥੋੜ੍ਹਾ ਘੀ ਪਾ ਕੇ। ਤੁਸੀਂ ਅਗਰ ਸ਼ੈਲੋ ਫਰਾਈ ਨਹੀਂ ਵੀ ਕਰਨਾ ਚਾਹੁੰਦੇ ਤਾਂ ਤੁਸੀਂ ਇਸੇ ਤਰ੍ਹਾਂ ਹੀ ਫੁਲਕੇ ਨੂੰ ਪੂਰਾ ਪਕਾ ਕੇ, ਘੀ ਲਗਾ ਕੇ, ਚੋਪੜ ਕੇ ਇਸੇ ਤਰ੍ਹਾਂ ਵੀ ਸਰਵ ਕਰ ਸਕਦੇ ਹੋ। ਪਰ ਮੈਂ ਥੋੜ੍ਹਾ ਜਿਹਾ ਇਹਨੂੰ ਇਸੇ ਤਰ੍ਹਾਂ ਹੀ ਪਸੰਦ ਕਰਦੀ ਹਾਂ। ਥੋੜ੍ਹਾ ਜਿਹਾ ਹਲਕਾ ਜਿਹਾ ਆਪਾਂ ਫਰਾਈ ਕਰ ਲਿਆ ਬਹੁਤ ਥੋੜ੍ਹੇ ਜਿਹੇ ਘੀ ਦੇ ਨਾਲ। ਤੇ ਇਸ ਤਰ੍ਹਾਂ ਸਾਡਾ ਜੋ ਪਰਾਂਠਾ ਹੈ ਨਾ, ਬਹੁਤ ਹੀ ਟੇਸਟੀ ਤੇ ਅਲੱਗ ਤਰੀਕੇ ਨਾਲ ਆਪਾਂ ਭੁੰਨੀ ਹੋਈ ਗੋਭੀ ਦਾ ਬਣਾ ਕੇ ਤਿਆਰ ਕਰ ਲਿਆ। ਬਹੁਤ ਹੀ ਟੇਸਟੀ, ਦੇਖੋ ਗੋਲਡਨ ਕਲਰ ਵਿੱਚ ਆਪਾਂ ਨੂੰ ਸ਼ੈਲੋ ਫਰਾਈ ਕਰ ਲਿਆ ਤੇ ਸਾਡਾ ਗੋਭੀ ਵਾਲਾ ਸਪੈਸ਼ਲ ਵਾਲਾ ਪਰਾਂਠਾ ਬਣ ਕੇ ਤਿਆਰ ਹੋ ਗਿਆ। ਇਹਨੂੰ ਆਪਾਂ ਥੋੜ੍ਹੇ ਜਿਹੇ ਮੱਖਣ ਨਾਲ ਸਰਵ ਕਰ ਸਕਦੇ ਹਾਂ। ਤੇ ਮੈਂ ਥੋੜ੍ਹਾ ਜਿਹਾ ਇਹਦੇ ਉੱਤੇ ਮੱਖਣ ਲਗਾ ਕੇ ਸਰਵ ਕਰਾਂਗੀ। ਤੁਸੀਂ ਦੇਖ ਸਕਦੇ ਹੋ ਸਟਫਿੰਗ, ਤੁਹਾਨੂੰ ਮੈਂ ਖੋਲ੍ਹ ਕੇ ਪਰੌਂਠਾ ਦਿਖਾਉਂਦੀ ਹਾਂ, ਕਿੰਨੀ ਅੱਛੀ ਅੰਦਰ ਤੋਂ ਸਟਫਿੰਗ ਹੋਈ ਆ। ਮੈਂ ਢੇਰ ਸਾਰੀ ਇਹਦੇ ਵਿੱਚ ਸਟਫਿੰਗ ਪਾਈ ਸੀ। ਆਪਾਂ ਥੋੜ੍ਹੇ ਜਿਹੇ ਇਹਨੂੰ ਦਹੀਂ ਤੇ ਅਚਾਰ ਦੇ ਨਾਲ ਸਰਵ ਕਰਾਂਗੇ, ਜਿਸ ਤਰ੍ਹਾਂ ਕਿ ਢਾਬੇ ਵਿੱਚ ਸਰਵ ਕਰਦੇ ਨੇ ਨਾ, ਬਿਲਕੁਲ ਉਸੇ ਤਰ੍ਹਾਂ ਸਰਵ ਕਰਾਂਗੇ। ਤੇ ਸਾਡਾ ਬਹੁਤ ਹੀ ਟੇਸਟੀ ਤੇ ਅਲੱਗ ਤਰੀਕੇ ਦਾ ਭੁੱਜੀ ਹੋਈ ਗੋਭੀ ਦਾ ਪਰਾਂਠਾ ਬਣ ਕੇ ਤਿਆਰ ਹੋ ਗਿਆ ਹੈ।
ਤੇ ਤੁਸੀਂ ਇਹ ਰੈਸਪੀ ਨੂੰ ਜ਼ਰੂਰ ਤੋਂ ਟਰਾਈ ਕਰਨਾ, ਬਹੁਤ ਹੀ ਟੇਸਟੀ ਲੱਗਦੀ ਹੈ। ਤੇ ਸਾਡਾ ਹੋਮਮੇਡ ਗੋਭੀ ਪਰਾਂਠਾ ਬਣ ਕੇ ਰੈਡੀ ਹੈ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਇਹ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ, ਤੇ ਇਹਨੂੰ ਲਾਈਕ ਜ਼ਰੂਰ ਕਰ ਲੈਣਾ ਤੇ ਸ਼ੇਅਰ ਵੀ ਕਰ ਲੈਣਾ, ਤੇ ਮੇਰੀ ਹੋਰ ਰੈਸਪੀਜ਼ ਦੇਖਣ ਲਈ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਗਰ ਤੁਸੀਂ ਹੁਣ ਤੱਕ ਨਹੀਂ ਕੀਤਾ ਜਾਂ ਤੁਸੀਂ ਚੈਨਲ ਤੇ ਨਵੇਂ ਹੋ। ਤੇ ਮੇਰੀ ਵੀਡੀਓਜ਼ ਦੇਖਣ ਲਈ ਤੇ ਮੈਨੂੰ ਸਪੋਰਟ ਕਰਨ ਲਈ ਤੁਹਾਡਾ ਧੰਨਵਾਦ।